ਸਰ, ਮੇਰਾ ਨਾਮ ਬਲਜਿੰਦਰ ਸਿੰਘ ਆ ਜੀ, ਸ਼ਾਹਕੋਟ ਮੇਰਾ ਏਰੀਆ ਵਾ ਜੀ। ਅਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੀ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਹਰਦੀਪ ਸ਼ਰਮਾ ਏਜੰਟ ਦਾ ਨਾਮ ਆ, ਫਰੀਦਕੋਟ ਦਾ ਏਜੰਟ ਆ। ਅਸੀਂ ਉਹਨਾਂ ਨੂੰ 2.5 ਲੱਖ ਰੁਪਈਆ ਦਿੱਤਾ ਸੀਗਾ ਜੀ। ਅਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ, ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ, ਮੇਰਾ ਭਰਾ ਅਜੇ ਅਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ ਅਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਮਸਲਾ ਹੱਲ ਕਰੋ ਕੋਈ ਨਾ ਕੋਈ।
ਫਸਣ ਦਾ ਕਾਰਨ ਕੀ ਹੈ ਉੱਥੇ?
ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ ਜੀ।
ਤੇ ਬਾਰਡਰ ਕ੍ਰਾਸ ਕਰਨਾ ਚਾਹੁੰਦੇ ਸੀ?
ਇਹ ਜਾਰਜੀਆ ਦਾ ਬਾਰਡਰ ਸੀਗਾ ਜੀ। ਜਾਰਜੀਆ ਦਾ ਬਾਰਡਰ ਕ੍ਰੋਸਿੰਗ ਦੇ ਚੱਕਰ ਦੇ ਵਿੱਚ ਇਹ ਫੜ ਹੋ ਗਏ, ਬਾਰਡਰ ਤੋਂ ਕਿਲੋਮੀਟਰ ਪਿੱਛੋਂ ਫੜ ਹੋਏ।
ਜਿਹੜੀ ਵੀਡੀਓ ਵਾਇਰਲ ਹੋਈ ਉਹ ਤੁਹਾਡੇ ਪਰਿਵਾਰਕ ਮੈਂਬਰਾਂ ਦੀ?
ਹਾਂਜੀ।
ਉਹ ਕਿੱਥੇ ਬਣੀ ਹੈ ਵੀਡੀਓ?
ਵੀਡੀਓ ਜੇਲ੍ਹ 'ਚ ਹੀ ਬਣੀ, ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ।
ਕਿੰਨੇ ਸਮੇਂ ਤੋਂ ਫਸੇ ਹੋਏ?
ਇਹ ਇਹਨਾਂ ਨੂੰ 3 ਮਹੀਨੇ ਹੋ ਚੱਲੇ ਸਰ।
ਕਿੰਨੇ ਜਾਣੇ ਕੁੱਲ?
ਟੋਟਲ 12 ਮੁੰਡੇ ਆ ਜੀ।
ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਉੱਥੇ ਦੇ ਨੁਮਾਇੰਦੇ ਦੇ ਨਾਲ ਜਾਂ ਕੁਛ? ਕਦੋਂ ਛੁੱਟਣਗੇ, ਕੀ ਗੱਲਬਾਤ ਸਾਰੀ?
ਨਹੀਂ, ਉੱਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈ ਗੀ। ਅਸੀਂ ਬਸ ਵਿਦੇਸ਼ ਮੰਤਰਾਲੇ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਅਤੇ ਉਹ ਤੋਂ ਬਾਅਦ ਫਿਰ ਅਸੀਂ ਬਾਬੇ ਕੋਲ ਆਏ ਸੀ, ਸੰਤਾਂ ਕੋਲ ਆਏ ਸੀਗੇ।
ਜਿਸ ਏਜੰਟ ਦੇ ਵੱਲੋਂ ਭੇਜਿਆ ਗਿਆ, ਉੱਥੇ ਕੋਈ ਕਾਰਵਾਈ ਦੀ ਕੋਈ?
ਨਹੀਂ, ਉੱਤੇ ਨਹੀਂ ਕੁਛ ਨਹੀਂ ਗਾ ਜੀ।
ਕੋਈ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਕੋਈ ਨਹੀਂ ਕੀਤੀ ਜੀ।
ਕਰਨਾ ਚਾਹੁੰਦੇ ਹੋ ਕਾਰਵਾਈ?
ਹਾਂਜੀ, ਸਾਨੂੰ ਇਹ ਆ ਕਿ ਸਾਡਾ ਬੰਦੇ ਬਾਹਰ ਆ ਜਾਣ, ਬਸ ਇਹੀ ਆ ਜੀ।
ਗੱਲ ਕੀ ਹੋਈ ਸੀ ਉਹਦੇ ਨਾਲ, ਤੈਅ ਕੀ ਹੋਇਆ ਸੀ?
ਇਹ ਏਜੰਟ ਦੇ ਨਾਲ? ਏਜੰਟ ਦੇ ਨਾਲ ਤਾਂ ਬਸ ਤੈਅ ਤਾਂ ਕੁਛ ਨਹੀਂ ਹੋਇਆ, ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ, ਉਹਨੂੰ ਭੇਜ ਦਿੱਤਾ ਸੀ, ਕਹਿੰਦੇ ਬਾਹਰ ਜਾਣਾ।
ਜਾਣਾ ਕਿੱਥੇ ਸੀ?
ਅਰਮੀਨੀਆ ਗਿਆ ਜੀ।
ਜਾਣਾ ਵੀ ਅਰਮੀਨੀਆ ਸੀ?
ਹਾਂਜੀ, ਅਰਮੀਨੀਆ ਗਿਆ ਸੀਗਾ, ਅਰਮੀਨੀਆ ਦਾ ਲਾਇਆ ਸੀਗਾ ਜੀ। ਹਾਂਜੀ।
ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ?
ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ। ਤੋਂ ਗਾਂਹ ਕੰਮ ਦੇ ਕਹਿੰਦੇ ਸੀਗੇ, ਥੋੜ੍ਹਾ ਜਿਹਾ ਹਾਲਾਤ ਇੱਦਾਂ ਦੇ ਸੀਗੇ ਅਰਮੀਨੀਆ 'ਚ, ਕੰਮ ਕੁੰਮ ਹੈ ਨਹੀਂ ਸੀਗਾ, ਗਾਂਹ ਨਿਕਲਣ ਦਾ ਚਾਂਸ ਕੀਤਾ ਸੀ ਇਹਨਾਂ ਨੇ। ਹਾਂਜੀ।
ਗਏ ਕਿਹੜੇ ਵੀਜ਼ੇ ਤੇ ਸੀ?
ਇਹ ਆਪਣੇ ਆਪ 'ਤੇ ਗਏ ਦੂਜਾ ਵਰਕ ਪਰ ਇਹ ਮੇਰੇ ਹਿਸਾਬ ਨਾਲ ਟੂਰਿਸਟ ਹੀ ਹੋਣਾ ਵਾ, ਵਰਕ ਪਰਮਿਟ ਤਾਂ ਨਹੀਂ ਸੀਗਾ।
ਵਰਕ ਪਰਮਿਟ ਸੀ ਜਾਂ ਟੂਰਿਸਟ ਸੀ?
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਹੈ ਸਾਡੇ ਬੰਦੇ, ਜਿਹੜਾ ਮੇਰਾ ਭਰਾ ਵਾ ਜੇ ਆ, ਉਹ ਬਾਹਰ ਆ ਜਾਵੇ ਜੀ।
ਮੈਂ ਅੱਜ ਸੰਤ ਸੀਚੇਵਾਲ ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਰੋਸ਼ਨ ਹੈ ਜੀ ਅਤੇ ਸਰ ਮੇਰਾ ਭਰਾ ਰਾਮਪਾਲ, ਉਹਨਾਂ ਦੀ ਉਮਰ 35 ਸਾਲ ਹੈ ਜੀ ਅਤੇ ਉਹ ਨਾ ਅਰਮੀਨੀਆ ਗਿਆ ਸੀਗਾ ਜੀ 2023 ਦੇ ਵਿੱਚ ਅਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ, ਉਹਦਾ ਨਾਂ ਲਾਡੀ ਗਿੱਲ ਸੀਗਾ। ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟਿੱਕਰ ਵੀਜ਼ਾ ਲੈ ਕੇ ਦੇਵਾਂਗੇ ਅਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀਗੀ ਜੀ। ਪੇਮੈਂਟ ਵੀ ਉਹਨੇ ਸਾਰੀ ਲੈ ਲਈ ਅਤੇ ਇਹਨਾਂ ਨੂੰ ਮਤਲਬ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜਤੀ ਵੀ ਤੁਸੀਂ ਇੱਥੇ ਆ ਜਾਓ, ਤੁਹਾਨੂੰ ਪਾਸਪੋਰਟ ਦੇ ਦਾਂਗੇ, ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਅਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਉਤਾਰਤਾ ਇਹਨਾਂ ਨੂੰ। ਉੱਧਰ ਦੀ ਸਰਕਾਰ ਨੇ, ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਅਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ।
ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ, ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਵਾਰ-ਵਾਰ ਫੋਨ ਕਰਕੇ ਵੀ ਜੇ ਤੁਸੀਂ ਕੁਛ ਕਰਿਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ, ਵੀ ਮੇਰੇ ਗੈਂਗਸਟਰਾਂ ਨਾਲ ਸੰਬੰਧ ਆ, ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ। ਸਾਡੇ ਨਾਲ ਆਹ ਗੱਲ ਕਰੀ ਹੈ ਜੀ ਉਹਨੇ। ਅਤੇ ਮੁੜ ਕੇ ਜੀ ਫਿਰ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ, ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ। ਅਤੇ ਵੀਡੀਓ ਫਿਰ ਸੰਤ ਬਾਬੇ ਕੋਲ ਪਹੁੰਚੀ ਅਤੇ ਇਹਨਾਂ ਨੇ ਬਾਬਾ ਜੀ ਨੇ ਉਹ ਵੀਡੀਓ ਮਤਲਬ ਦੇਖੀ ਅਤੇ ਕਾਰਵਾਈ ਕੀਤੀ ਅਤੇ ਹੁਣ ਸਾਨੂੰ ਬੁਲਾਇਆ ਜੀ ਇੱਥੇ ਅਤੇ ਅਸੀਂ ਆਏ ਸੀਗੇ ਜੀ। ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ। ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਅਸੀਂ ਅੰਬੈਸੀ ਨੂੰ ਵੀ ਮਤਲਬ ਪਾਇਆ ਹੋਇਆ ਜੀ ਐਪਲੀਕੇਸ਼ਨ।
ਕਿੰਨੇ ਚਿਰ ਤੋਂ ਉੱਥੇ ਬੰਦ ਨੇ?
ਸਰ, ਉਹਨਾਂ ਨੂੰ 3 ਮਹੀਨੇ ਹੋ ਗਏ, ਚੌਥਾ ਮਹੀਨਾ ਚੱਲ ਰਿਹਾ ਹੈ।
ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ?
ਸਰ, ਇਹ 12 ਥੋੜ੍ਹੇ ਥੋੜ੍ਹੇ ਗੈਪ ਦੇ ਨਾਲ ਫੜ ਹੋਏ ਆ ਅਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ। ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਅਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟ ਆ ਅਲੀ, ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ।
ਏਜੰਟ ਤੇ ਕਾਰਵਾਈ ਨਹੀਂ ਕੀਤੀ?
ਏਜੰਟ 'ਤੇ ਕਾਰਵਾਈ ਸਰ ਹੁਣ ਅਸੀਂ ਲਿਖੀ ਹੋਈ ਆ, ਮਤਲਬ ਰਿਪੋਰਟ ਦੇਣੀ ਆ। ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਵਾਰ-ਵਾਰ ਧਮਕੀਆਂ ਦੇਈ ਜਾਂਦਾ ਸੀਗਾ ਜੀ ਵੀ ਤੁਹਾਡੇ ਮਤਲਬ ਫੈਮਿਲੀ ਨੂੰ ਮੈਂ ਚੁਕਾ ਦੂੰਗਾ, ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ। ਅਤੇ ਪਲੱਸ ਸਾਡੇ ਦੋਨਾਂ ਦੇ ਨਾ ਇੱਕ ਮੁੰਡਾ ਹੋਰ ਆ ਜੀ, ਮਨੀਰ ਆ ਉਹਦਾ ਨਾਮ, ਅਤੇ ਮੇਰੇ ਭਰਾ ਦਾ ਨਾਮ ਰਾਮਪਾਲ ਆ। ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ। ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇਣੇ ਹੈਗੇ, ਤੁਸੀਂ ਜੋ ਮਰਜ਼ੀ ਕਰ ਲਓ, ਅਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਜੀ ਸਾਨੂੰ। ਠੀਕ।
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਸਾਡੀ ਬਾਬਾ ਜੀ ਅੱਗੇ ਇਹੀ ਹੈ ਜੀ, ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਅਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ।
ਜਿਹੜੇ 12 ਨੌਜਵਾਨ ਨੇ, ਕਿਹੜੇ ਕਿਹੜੇ ਇਲਾਕੇ ਦੇ ਨੇ?
ਇਹ ਅਲੱਗ-ਅਲੱਗ ਦੇ ਆ ਜੀ। ਮੇਰਾ ਭਰਾ ਤਾਂ ਜੀ ਆਪਣੇ ਪੰਜਾਬ ਤੋਂ ਆ ਜੀ ਅਤੇ ਸਮਰਾਲਾ ਮਾਛੀਵਾੜਾ ਸ਼ਹਿਰ ਆ ਜੀ, ਅਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਅਤੇ ਪਟਿਆਲੇ ਦਾ ਵੀ ਹੈਗਾ ਆ, ਉੱਤਰਾਖੰਡ ਦੇ ਵੀ ਹੈਗੇ ਆ ਜੀ, ਕਈ ਕਈ ਪਾਸੇ ਦੇ ਆ ਜੀ ਮੁੰਡੇ ਸਾਰੇ। ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ।
ਉਹ ਖਾਣ ਪੀਣ ਦੇ ਉਹਨਾਂ ਨੇ ਕਿਹਾ ਹੈਗਾ ਕਿ ਖਾਣ ਪੀਣਾ ਸਹੀ ਨਹੀਂ ਉੱਥੇ ਮਿਲ ਰਿਹਾ।
ਹਾਂਜੀ ਸਰ, ਖਾਣ ਪੀਣ ਨੂੰ ਉਹਨਾਂ ਨੂੰ ਥੋੜ੍ਹੇ ਦਿਨ ਤਾਂ 4-5 ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ। ਉਹਨਾਂ ਦਾ ਫੋਨ ਆਇਆ ਸੀ, ਦੱਸਿਆ ਉਹਨਾਂ ਨੇ, ਅਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਅਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ, ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ 7 ਫੜ ਹੋਏ ਜੀ, 4-5 ਤਾਂ ਬਿਲਕੁਲ ਵੈਜੀਟੇਰੀਅਨ ਆ, ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ। ਅਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ, ਉਹਨਾਂ ਨੇ ਸਾਫ਼ ਮਨਾ ਕਰਤਾ ਖਾਣ ਤੋਂ, ਪਰ ਹੋਰ ਕੁਛ ਨਹੀਂ ਦਿੱਤਾ ਜਾਂਦਾ ਸੀ, ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ।
ਉਹ ਕੁੱਟਮਾਰ ਤਾਂ ਨਹੀਂ ਕੀਤੀ?
ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ, ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀਗੀ ਉਹਦੇ ਵਿੱਚੋਂ ਅਤੇ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਅੱਖਾਂ ਦੇ ਕੋਈ ਪ੍ਰਭਾਵ ਜਿਹਾ ਲੱਗਿਆ ਮੈਨੂੰ, ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੈਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟਮਾਰ ਨਹੀਂ।
ਹੁਣ ਤੋਂ ਬਾਅਦ ਸੰਤ ਸੀਚੇਵਾਲ ਨਾਲ ਜਦੋਂ ਰਾਬਤਾ ਕਾਇਮ ਕੀਤਾ, ਕੁਝ ਖਾਣਾ ਪੀਣਾ ਉਹਨਾਂ ਠੀਕ ਹੋਇਆ ਉੱਥੇ?
ਹਾਂਜੀ ਸਰ, ਹਾਲੇ ਫੋਨ ਨਹੀਂ ਆਇਆ ਜੀ ਅੰਦਰੋਂ ਜੇਲ੍ਹ ਦੇ ਵਿੱਚੋਂ ਸਾਨੂੰ, ਅਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ। ਬਾਕੀ ਸਾਨੂੰ ਲੱਗਦਾ ਜੀ ਹੋ ਜਾਊਗਾ ਸਹੀ ਸਾਰਾ ਕੁਛ। ਹਾਂਜੀ।
ਪਹਿਲਾਂ ਤੁਹਾਡੇ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਸੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ 2050 ਤੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਪਾਣੀ ਪੂਰਾ ਤਰ੍ਹਾਂ ਜਿਹੜਾ ਮੁੱਕ ਜਾਏਗਾ ਪੰਜਾਬ ਦੇ ਵਿੱਚ। ਕਿਹੜੇ ਤੱਥਾਂ ਦੇ ਆਧਾਰ ਤੇ ਤੁਹਾਡੇ ਵੱਲੋਂ ਇਹ ਗੱਲ ਕੀਤੀ ਗਈ ਸੀ?
ਇੱਕ ਰਿਪੋਰਟ ਆਈ ਸੀ ਵਰਲਡ ਨੇਚਰ ਫੰਡ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ 50 ਤੱਕਰ ਕੁਝ ਸ਼ਹਿਰਾਂ ਦਾ, ਜਿਸ ਤਰ੍ਹਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ ਤੇ ਪੂਰੇ ਭਾਰਤ ਦੇ 30 ਸ਼ਹਿਰਾਂ 'ਚੋਂ ਪਾਣੀ ਦੀ ਇਹ ਸਮੱਸਿਆ ਜਿਹੜੀ ਹੈਗੀ ਆ ਜਾਊਗੀ। ਜਦੋਂ ਕਿ ਇਹ ਤੋਂ ਪਹਿਲਾਂ ਹੀ ਰਿਪੋਰਟ ਆ ਚੁੱਕੀਆਂ ਜਿਹੜੇ ਹੈ ਜਲ ਜਿਹੜਾ ਮਹਿਕਮਾ ਹੈ ਸੈਂਟਰ ਦਾ, 2017 ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਸੀ ਕਿ 39 ਤੱਕ 1000 ਫੁੱਟ ਤੇ ਪਾਣੀ ਚੱਲ ਜੂਗਾ। ਸੋ ਇਸੇ ਤਰ੍ਹਾਂ ਹੀ ਕਈ ਜਿਹੜੀਆਂ ਹੈਗੀਆਂ ਇਹ ਰਿਪੋਰਟਾਂ ਆ ਚੁੱਕੀਆਂ। ਜਿਹੜੀ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਆ, ਇਹਦੇ ਵਿੱਚ ਵੀ ਇਹੀ ਹੈ ਕਿ ਜਲੰਧਰ ਜਿਹੜਾ ਹੈ ਕ੍ਰਿਟੀਕਲ ਏਰੀਏ ਦੇ ਵਿੱਚ ਆ ਚੁੱਕਾ, ਜਿਹਦੇ ਵਿੱਚ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ 11 ਤੇ ਹਿਮਾਚਲ ਦੇ 8 ਜ਼ਿਲ੍ਹਿਆਂ ਦੇ ਵਿੱਚ 23 ਦੇ ਵਿੱਚ ਗਲੋਬਲ ਵਾਰਮਿੰਗ ਨੇ ਐਂਟਰੀ ਕਰ ਦਿੱਤੀ ਹੈ। ਸੋ ਇਸ ਵਾਸਤੇ ਇਹ ਤਾਂ ਹੀ ਜਿਹੜੀ ਹੈਗੀ ਆ ਇਹ ਗਲੋਬਲ ਵਾਰਮਿੰਗ ਦਾ ਜਿਹੜਾ ਅਸਰ ਆ, ਉਹਦੇ ਵਿੱਚ ਜੇਕਰ ਅਸੀਂ ਸਾਰੇ ਜਾਗਰੂਕ ਹੋਵਾਂਗੇ, ਸਰਕਾਰਾਂ ਅੱਗੇ ਆਉਣ ਤੇ ਲੋਕ ਇਹ ਚੀਜ਼ ਨੂੰ ਸਮਝਣ ਕਿ ਜੇ ਹਵਾ, ਪਾਣੀ, ਧਰਤੀ ਨਾ ਸੰਭਾਲੀ ਤਾਂ ਸਾਡਾ ਭਵਿੱਖ ਜਿਹੜਾ ਖਤਰੇ 'ਚ ਆ। ਸੋ ਇਸ ਵਾਸਤੇ ਸਾਨੂੰ ਹੁਣ ਗਰਮੀ ਦੇਖ ਲਓ ਕਿੰਨੀ ਪੈ ਰਹੀ ਹੈ, 57 ਤੋਂ ਉੱਪਰ ਟੈਂਪਰੇਚਰ ਜਾ ਚੁੱਕਾ ਪੰਜਾਬ ਦੇ ਵਿੱਚ। ਜਿਹੜੇ ਆਉਣ ਵਾਲੇ ਸਮਿਆਂ ਦੇ ਬਾਰਿਸ਼ਾਂ ਦੇ ਦਿਨ ਆ ਰਹੇ ਆ, ਸੋ ਇਸ ਵਾਸਤੇ ਬਾਰਿਸ਼ਾਂ ਕਿੰਨੀਆਂ ਹੋਣਗੀਆਂ, ਸੋ ਇਹਦੇ ਵੀ ਇੱਕ ਬੜੀ ਵੱਡਾ ਡਰ ਆ ਕਿ ਜਦੋਂ ਇਸ ਤਰ੍ਹਾਂ ਹੀ ਗਲੋਬਲ ਵਾਰਮਿੰਗ ਦਾ ਅਸਰ ਹੁੰਦਾ, ਉਹਨਾਂ ਦੇ ਵਿਗਿਆਨੀਆਂ ਦੇ ਕਹੇ ਅਨੁਸਾਰ ਕਿ ਬਾਰਿਸ਼ਾਂ ਵੱਧ ਤੋਂ ਵੱਧ ਵੀ ਪੈ ਸਕਦੀਆਂ ਜਾਂ ਸੋਕਾ ਰਹਿ ਸਕਦਾ। ਸੋ ਇਹਦਾ ਅਸਰ ਦੋਨਾਂ ਦਾ ਹੀ ਕਿਸਾਨ ਤੇ ਪੈ ਜਾਂਦਾ। ਬਾਰਿਸ਼ ਜ਼ਿਆਦਾ ਪੈ ਜਾਏ ਤਾਂ ਵੀ ਕਿਸਾਨ ਮਰਦਾ, ਤੇ ਜੇ ਕਿਸਾਨ ਮਰਦਾ ਤੇ ਨਾਲ ਉਹਦੇ ਨਾਲ ਮਜ਼ਦੂਰ ਜਿਹੜਾ ਹੈਗਾ ਉਹ ਵੀ, ਉਹਦੇ ਉੱਤੇ ਵੀ ਅਸਰ ਪੈਂਦਾ। ਇਸੇ ਤਰ੍ਹਾਂ ਹੀ ਜੇ ਸੋਕਾ ਪੈ ਗਿਆ ਤੇ ਤਾਂ ਵੀ ਕਿਸਾਨ ਦੇ ਉੱਤੇ ਅਸਰ ਆ, ਤੇ ਉਹਦੇ ਨਾਲ ਵੀ ਸਾਰੇ ਸਮਾਜ ਦੇ ਉੱਤੇ ਅਸਰ ਪੈਂਦਾ, ਗਰੀਬ ਦੇ ਉੱਤੇ, ਕਿਸਾਨ ਦੇ ਉੱਤੇ, ਮਜ਼ਦੂਰ ਦੇ ਉੱਤੇ ਅਸਰ ਪੈਂਦਾ। ਸੋ ਇਹਦਾ ਬਹੁਤ ਵੱਡੀ ਚੁਣੌਤੀ ਹੈ, ਜਿਹਦੇ ਵਾਸਤੇ ਸੈਂਟਰ ਸਰਕਾਰ ਨੂੰ ਢੁਕਵੇਂ ਫੈਸਲੇ ਲੈਣੇ ਚਾਹੀਦੇ ਆ ਤਾਂ ਕਿ ਜਿਹੜਾ ਪੰਜਾਬ ਭਾਰਤ ਆ ਖੇਤੀ ਪ੍ਰਧਾਨ ਮੁਲਕ ਆ, ਪੰਜਾਬ ਦੇ ਵਿੱਚ ਵੀ 70% ਲੋਕ ਖੇਤੀ ਕਰਦੇ ਆ, ਤੇ ਅਸੀਂ ਜੇ ਖੇਤੀ ਨੂੰ ਬਚਾਉਣਾ ਬਚੂਗੀ ਤੇ ਤਾਂ ਹੀ ਜਿਹੜਾ ਹੈ ਸਾਡਾ ਕਿਸਾਨ ਬਚੂਗਾ, ਮਜ਼ਦੂਰ ਬਚੂਗਾ। ਇਹਦੇ ਵਾਸਤੇ ਬਹੁਤ ਵੱਡੇ ਫੈਸਲੇ ਲੈਣ ਦੀ ਲੋੜ ਆ।